ਕਾਂਗਰਸ ਪਾਰਟੀ ਦੇ ਪੱਕੇ ਸਮਰਥਕ ਟਕਸਾਲੀ ਕਾਂਗਰਸੀ ਪਰਿਵਾਰ ਨਾਲ ਸੰਬੰਧਿਤ ਮਹਾਬਲੀ ਜਿਮ ਦੇ ਮਾਲਕ ਸਤਨਾਮ ਸਿੰਘ ਸੋਨੂ ਅਤੇ ਵਿਕਰਮਜੀਤ ਸਿੰਘ ਦੀ ਜੋੜੀ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਦੀ ਜਿੱਤ ਵਿੱਚ ਅਹਿਮ ਭੂਮਿਕਾ ਨਿਭਾਈ ਏ। ਕਾਂਗਰਸ ਪਾਰਟੀ ਨੂੰ ਛੱਡ ਕੇ ਵਿਧਾਇਕ ਹਰਮੀਤ ਸਿੰਘ ਸੰਧੂ ਦੀ ਪ੍ਰੇਰਨਾ ਨਾਲ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਕੇ ਇਹਨਾਂ ਦੋਨਾਂ ਭਰਾਵਾਂ ਦੀ ਜੋੜੀ ਨੇ ਸੈਂਕੜੇ ਕਾਂਗਰਸੀ ਪਰਿਵਾਰਾਂ ਨੂੰ ਕਾਂਗਰਸ ਪਾਰਟੀ ਨਾਲੋਂ ਤੋੜ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕਰਵਾਇਆ ਅਤੇ ਹਰਮੀਤ ਸਿੰਘ ਸੰਧੂ ਦੀ ਜਿੱਤ ਨੂੰ ਯਕੀਨੀ ਬਣਾਇਆ। ਅੱਜ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਦੀ ਜਿੱਤ ਦੀ ਖੁਸ਼ੀ ਵਿੱਚ ਮਹਾਬਲੀ ਜਿਮ ਦੇ ਮਾਲਕ ਸਤਨਾਮ ਸਿੰਘ ਅਤੇ ਵਿਕਰਮਜੀਤ ਸਿੰਘ ਨੇ ਆਪਣੇ ਸਮਰਥਕਾਂ ਨਾਲ ਲੱਡੂ ਵੰਡੇ ਅਤੇ ਹਰਮੀਤ ਸਿੰਘ ਸੰਧੂ ਦੀ ਜਿੱਤ ਨੂੰ ਇਤਿਹਾਸਕ ਜਿੱਤ ਕਰਾਰ ਦਿੱਤਾ। ਤਰਨ ਤਾਰਨ ਤੋਂ ਅਮਿਤ ਮਰਵਾਹਾ ਦੀ ਵਿਸ਼ੇਸ਼ ਰਿਪੋਰਟ।
ਪਹਿਲਾਂ ਤਾਂ ਮੈਂ ਤਰਨਤਾਰਨ ਦੀ ਸਮੂਹ ਸੰਗਤ ਦੀ ਕੋਟਨ ਕੋਟ ਧੰਨਵਾਦ ਕਰਦਾ, ਜਿਨ੍ਹਾਂ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੂੰ ਵੋਟਾਂ ਪਾ ਕੇ ਕਾਮਯਾਬ ਕੀਤਾ ਹੈ। ਤੇ ਫਿਰ ਮੈਂ ਸਭ ਤੋਂ ਵੱਡਾ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਸਿੰਘ ਮਾਨ ਸਾਹਿਬ ਜੀ ਦਾ, ਜਿਨ੍ਹਾਂ ਨੇ ਹਰਮੀਤ ਸਿੰਘ ਸੰਧੂ ਵਰਗੇ ਕੈਂਡੀਡੇਟ ਨੂੰ ਟਿਕਟ ਦੇ ਕੇ ਨਵਾਜਿਆ ਤੇ ਅੱਜ ਸਰਦਾਰ ਹਰਮੀਤ ਸਿੰਘ ਦੀ ਬਦੌਲਤ ਹੀ ਟਿਕਟ ਜਿੱਤ ਕੇ ਭਗਵੰਤ ਸਿੰਘ ਮਾਨ ਦੀ ਝੋਲੀ 'ਚ ਪਾਈ ਆ ਤੇ ਆਮ ਆਦਮੀ ਦਾ ਝੰਡਾ ਫਿਰ ਤਰਨਤਾਰਨ ਦੇ ਵਿੱਚ ਦੁਬਾਰਾ ਲਹਿਰਾਇਆ ਹੈ। ਤੇ ਬਾਕੀ ਰਹੀ ਗੱਲ ਹਰਮੀਤ ਸਿੰਘ ਸੰਧੂ ਜੀ, ਇਹ ਬਹੁਤ ਵਿਕਾਸ ਵਿਕਾਸ ਪੁਰਸ਼ ਆ। ਇਹਨਾਂ ਤਿੰਨ ਵਾਰ ਪਹਿਲਾਂ ਐਮਐਲਏ ਰਹੇ ਆ। ਅੱਜ ਤੱਕ ਤਰਨਤਾਰਨ ਦੇ ਵਿੱਚ ਲੋਕ ਕਹਿੰਦੇ ਸੀ ਗੁੰਡਾਗਰਦੀ ਆ, ਫਲਾਣਾ ਰਾਜ ਆ, ਪਰ ਅੱਜ ਤੱਕ ਹਰਮੀਤ ਸਿੰਘ ਸੰਧੂ ਦੇ ਰਾਜ ਦੀ ਰਾਜ ਦੇ ਵਿੱਚ ਕਿਸੇ ਨੇ ਕਿਸੇ ਕੋਲ ਫਿਰੌਤੀ ਨਹੀਂ ਮੰਗੀ। ਇਹ ਜਿੰਨੇ ਮਰਜ਼ੀ ਝੂਠ ਬੋਲਦੇ ਆ, ਪਰ ਅੱਜ ਅੱਜ ਲੋਕਾਂ ਨੂੰ ਪਤਾ ਲੱਗ ਗਿਆ ਏ, ਜਦੋਂ ਹਰਮੀਤ ਸਿੰਘ ਨੂੰ ਵੋਟਾਂ ਪਈਆਂ ਤੇ ਬਾਰਾਂ ਹਜ਼ਾਰ ਤੇ ਕੁਝ ਦੀ ਲੀਡ ਤੇ ਹਰਮੀਤ ਸਿੰਘ ਨੇ ਜਿੱਤ ਪ੍ਰਾਪਤ ਕੀਤੀ ਆ। ਤੇ ਮੈਂ ਤਰਨਤਾਰਨ ਦੀ ਸਾਧ ਸੰਗਤ ਦਾ ਤਹਿ ਦਿਲੋਂ ਧੰਨਵਾਦ ਆ, ਸਰਦਾਰ ਹਰਮੀਤ ਸਿੰਘ ਸੰਧੂ ਨੂੰ ਵੋਟਾਂ ਪਾਏ ਕਾਮਯਾਬ ਕੀਤਾ ਜੀ।
ਲਗਾਤਾਰ ਤਿੰਨ ਵਾਰੀ ਵਿਧਾਇਕ ਰਹਿ ਚੁੱਕੇ ਨੇ ਹਰਮੀਤ ਸਿੰਘ ਸੰਧੂ ਦੀ ਹੁਣ ਦੀ ਹੋਂਦ ਵਿੱਚ ਵਿਕਾਸ ਕਾਰਜ ਦਾ ਕੰਮ ਝੜੀ ਲੱਗੀ ਰਹੀ। ਲਗਾਤਾਰ ਦੋ ਵਿਧਾਇਕ ਵੀ ਆਏ, ਲੇਕਿਨ ਵਿਕਾਸ ਕਾਰਜ ਵੇਖਿਆ ਸ਼ਹਿਰ ਸੰਧੂ ਦਾ ਕੋਈ ਖਾਸ ਕੰਮ ਨਹੀਂ ਹੈ। ਹੁਣ ਵਿਧਾਨ ਸਭਾ ਚੋਣਾਂ ਫਿਰ ਜਿਮਨੀ ਚੋਣ ਜਿੱਤ ਹੋਈ ਹੈ, ਤਾਂ ਲੱਗਦਾ ਜਿਹੜੇ ਬਾਕੀ ਵਿਕਾਸ ਕੰਮਾਂ ਕਰ ਸ਼ਹਿਰ ਸੰਧੂ ਦੇ ਅੱਗੇ ਵਧਣਗੇ ਲੋਕਾਂ ਨਾਲ ਲੈ ਕੇ?
ਵੇਖੋ ਜੀ, ਜਿਹੜੀ ਅੱਜ ਸਰਦਾਰ ਹਰਮੀਤ ਸਿੰਘ ਸੰਧੂ ਦੀ ਜਿਹਦੀ ਜਿੱਤ ਹੋਈ ਹੈ ਨਾ, ਇਸ ਤੋਂ ਚੀਜ਼ ਤੋਂ ਪਤਾ ਲੱਗਦਾ ਦੋ ਹਜ਼ਾਰ ਸਤਾਈ ਦੇ ਵਿੱਚ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਜੀ ਦੀ ਫਿਰ ਸਰਕਾਰ ਬਣੂਗੀ ਤੇ ਜਿਸ ਤਰ੍ਹਾਂ ਵਿਕਾਸ ਹਰਮੀਤ ਸਿੰਘ ਸੰਧੂ ਜੀ ਨੇ ਪਹਿਲਾਂ ਤਿੰਨ ਵਾਰ ਕਰਾਇਆ, ਉਸ ਤਰ੍ਹਾਂ ਹੀ ਇਸ ਸਾਲ ਕਰਾਉਣਗੇ ਤੇ ਆਉਣ ਵਾਲੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਬਾਅਦ ਵੀ ਇਸੇ ਤਰ੍ਹਾਂ ਹੀ ਵਿਕਾਸ ਚੱਲਦਾ ਰਹੂਗਾ। ਇੱਕ ਹਰਮੀਤ ਸਿੰਘ ਸੰਧੂ ਹੀ ਐਸਾ ਸ਼ਖਸ ਆ ਜਿਹੜਾ ਹਰ ਕਿਸੇ ਦੇ ਨਾਲ ਖਲੋਂਦਾ ਹੈ, ਦੁੱਖ ਸੁੱਖ ਦੇ ਵਿੱਚ ਸਹਾਈ ਹੁੰਦਾ ਤੇ ਭਾਈਵਾਲ ਵੀ ਹੁੰਦਾ ਹੈ।
ਚੋਣਾਂ ਹੋਣ ਜਾ ਹੋਈਆਂ ਸੀ ਤੇ ਲਗਾਤਾਰ ਗੱਲ ਕਰੀਏ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ ਕੈਂਡੀਡੇਟ ਦੀ ਜਿੱਤ ਹੋਈ ਹੈ ਵੱਡੀ, ਤੇਰਾਂ ਹਜ਼ਾਰ ਦੀ ਵਿੱਚ ਸਬਸਿਡੀ ਲੀਡ ਪਹੁੰਚ ਗਈ ਹੈ।
ਹਾਂਜੀ,
ਇਹ ਜਿੱਤ ਨੂੰ ਕਿਵੇਂ ਵੇਖਦੇ ਆ? ਪਹਿਲੀ ਵਾਰ ਜਿਮਨੀ ਚੋਣ ਚੱਲਣ
ਵੇਖੋ ਜੀ, ਕੈਂਡੀਡੇਟ ਜਿਹੜੀ ਜਿਹੜੀ ਜਿੱਤ ਹੋਈ ਕੈਂਡੀਡੇਟ ਦੀ, ਵੇਖੋ ਸੀਐਮ ਸਾਹਿਬ ਸਰਦਾਰ ਭਗਵੰਤ ਮਾਨ ਜੀ ਜਿਨ੍ਹਾਂ ਨੇ ਇੱਕ ਵਧੀਆ ਕੈਂਡੀਡੇਟ ਚੁਣਿਆ ਸਰਦਾਰ ਹਰਮੀਤ ਸਿੰਘ ਸੰਧੂ। ਵੇਖੋ ਇਹ ਪਹਿਲੋਂ ਵੀ ਜਿੱਤਦੇ ਆਏ ਆ, ਠੀਕ ਆ, ਅੱਜ ਵੀ ਇਹਨਾਂ ਦੀ ਜਿੱਤ ਮਤਲਬ ਬਹੁਤ ਹੀ ਵੱਡੀ ਵੱਡੀ ਤਾਕਤਵਰ ਜਿੱਤ ਹੋਈ ਆ। ਵੇਖੋ ਸਾਰੀਆਂ ਪਾਰਟੀਆਂ ਖਲੋਤੀਆਂ ਸੀ, ਜਿਨ੍ਹਾਂ ਜਿਨ੍ਹਾਂ ਵੀ ਆਪਣਾ ਜ਼ੋਰ ਮਾਰਿਆ, ਪਰ ਸਭ ਤੋਂ ਜ਼ਿਆਦਾ ਸਟਰੋਂਗ ਕੈਂਡੀਡੇਟ ਸੀਐਮ ਸਾਹਿਬ ਭਗਵੰਤ ਮਾਨ ਜੀ ਨੇ ਵਧੀਆ ਕੈਂਡੀਡੇਟ ਚੁਣਿਆ ਤੇ ਵਧੀਆ ਰਿਜ਼ਲਟ ਆਇਆ। ਮੈਂ ਇੰਨਾ ਹੀ ਕਹਿੰਦਾ ਆ, ਸ਼ਮਾ ਦਾ ਜਾਚਕ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕਾਂਗਰਸ ਪਾਰਟੀ ਨੂੰ ਛੱਡ ਕੇ ਪੂਰੀ ਸਪੋਰਟ ਕੀਤੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਕਾਂਗਰਸ ਪਾਰਟੀ ਵੇਖੋ ਜੀ, ਇਹ ਸਰਮਾਏਦਾਰਾਂ ਦੀ ਪਾਰਟੀ ਕਾਂਗਰਸ ਪਾਰਟੀ। ਬਾਕੀ ਜਿਹੜੀ ਮੈਂ ਮਦਦ ਕੀਤੀ ਆ ਕਾਂਗਰਸ ਪਾਰਟੀ ਨੂੰ ਛੱਡ ਕੇ ਸਰਦਾਰ ਹਰਮੀਤ ਸਿੰਘ ਸੰਧੂ ਜੀ ਦੀ, ਇਹ ਵਿਕਾਸ ਨੂੰ ਕੀਤੀ ਆ। ਜੇ ਸਰਦਾਰ ਹਰਮੀਤ ਸਿੰਘ ਸੰਧੂ ਆਉਂਦੇ ਹੀ ਤੇ ਹਲਕੇ ਦਾ ਵਿਕਾਸ ਹੁੰਦਾ ਸੀ, ਨਹੀਂ ਤੇ ਕੋਈ ਇਸ ਹਲਕੇ ਦਾ ਵਾਲੀ ਵਾਰਸ ਨਹੀਂ ਸੀ ਹੈਗਾ।
ਜੇ ਵੇਖਿਆ ਜਾਵੇ ਤਾਂ ਹਰਮੀਤ ਸਿੰਘ ਸੰਧੂ ਦੀ ਫੇਸ ਨੂੰ ਲੈ ਕੇ ਵੋਟ ਪਈ ਹੈ ਜਾਂ ਆਮ ਆਦਮੀ ਪਾਰਟੀ ਸਰਕਾਰ ਲੈ ਕੇ ਵੋਟ ਪਈ ਹੈ?
ਬਿਲਕੁਲ ਜੀ, ਪਹਿਲਾ ਨੰਬਰ ਤੇ ਮੈਂ ਇਹ ਕਹੂੰਗਾ ਜਿਹੜਾ ਕੈਂਡੀਡੇਟ ਆ ਸਰਦਾਰ ਹਰਮੀਤ ਸਿੰਘ ਸੰਧੂ, ਇਹ ਹਰ ਕਿਸੇ ਦੇ ਦਿਲਾਂ ਤੇ ਰਾਜ ਕਰਦੇ ਆ। ਬਾਕੀ ਜਿਹੜੀ ਦੂਜੀ ਗੱਲ ਆ ਸਰਦਾਰ ਭਗਵੰਤ ਮਾਨ ਜੀ ਦੀ, ਸੀਐਮ ਸਾਹਿਬ ਜੀ ਦੀ, ਉਹਨਾਂ ਨੇ ਵਧੀਆ ਕੈਂਡੀਡੇਟ ਚੁਣਿਆ ਤੇ ਉਹਨਾਂ ਨੂੰ ਵਧੀਆ ਜਿੱਤ ਪ੍ਰਾਪਤ ਹੋਈ ਆ।